ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਆਂਗੇ ਜਿਹੜੇ ਕਿਸਾਨ ਵੀਰਾਂ ਦਾ ਜਿਹੜੀ ਕਣਕ ਹੈਗੀ ਉਹ ਫੋਟ ਘੱਟ ਕਰ ਰਹੀ ਹੈ, ਜਾਂ ਜਿਵੇਂ ਆਪਣੀ ਪੀਲਕ ਜੀ ਫੜ ਜਾਂਦੀ ਹੈਗੀ, ਕਣਕ ਕਾਲੀ ਨਹੀਂ ਹੁੰਦੀ ਤੇ ਬੂਟਾ ਜਿਹੜਾ ਹਰਾ ਭਰਾ ਨਹੀਂ ਹੁੰਦਾ, ਤੇ ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਆਂਗੇ ਤੇ ਕਿਹੜੀ ਸਪਰੇਅ ਕਰ ਸਕਦੇ ਆਂਗੇ, ਤੇ ਜੇ ਆਪਾਂ ਨੇ ਯੂਰੀਆ ਚ ਰਲਾ ਕੇ ਪਾਉਣੀ ਹੋਵੇ ਆਪਾਂ ਕਿਹੜਾ ਤੱਤ ਆ ਜਿਹੜਾ ਕਣਕ ਨੂੰ ਦੇ ਸਕੀਏ ਵੀ ਆਪਣੇ ਜਿਹੜੀ ਕਣਕ ਦੀ ਆ ਜਿਹੜੀ ਗਰੋਥ ਵੀ ਸੋਹਣੀ ਹੋ ਜੇ ਤੇ ਆਪਣਾ ਜਿਹੜਾ ਬੂਝਾ ਵੀ ਫੋਟ ਵੀ ਬਹੁਤ ਸੋਹਣੀ ਕਰ ਜਾਵੇ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਹੁਣ ਆਪਾਂ ਗੱਲ ਕਰੀਏ ਵੀ ਜਿੰਨਾ ਵੀ ਮਰਜ਼ੀ ਆਪਾਂ ਵਾਹਣ ਦੇ ਵਿੱਚ ਯੂਰੀਆ ਪਾਈ ਜਾਈਏ ਤੇ ਕਣਕ ਹੈ ਜਿਹੜੀ ਆਪਣੀ ਸਿੱਧੀ ਜੀ ਤੁਰੀ ਜਾਂਦੀ ਹੈਗੀ ਤੇ ਆਪਣਾ ਥੱਲੇ ਨੂੰ ਜਿਹੜਾ ਬੂਝਾ ਘੱਟ ਬਣਾ ਰਹੀ ਹੈਗੀ। ਕਿਸਾਨ ਭਰਾਵੋ, ਜਿਵੇਂ ਹੁਣ ਆਪਾਂ ਪਾਣੀ ਲਾਤਾ, ਉਹਦੇ ਨਾਲ ਵੀ ਕਈ ਵਾਰੀ ਆਪਣੀ ਜਿਹੜੀ ਕਣਕ ਹੈ ਉਹ ਪੀਲਕ ਫੜ ਜਾਂਦੀ ਹੈਗੀ ਤੇ ਇਹਦਾ ਜਿਹੜਾ ਵਾਧਾ ਹੈ ਕਣਕ ਦਾ ਉਹ ਵੀ ਰੁਕ ਜਾਂਦਾ ਹੈਗਾ। ਇਹਦੇ ਵਾਸਤੇ ਕਿਸਾਨ ਭਰਾਵੋ ਆਪਾਂ ਨੇ ਕਰਨਾ ਕੀ ਹੈ? ਜੇ ਤਾਂ ਤੁਹਾਡੀ ਕਣਕ ਜਿਵੇਂ ਆਪਾਂ ਨੇ ਸਸਤਾ ਜਿਹਾ ਸੌਦਾ ਕਰਨਾ ਤਾਂ ਤਾਂ ਆਪਾਂ ਨੇ ਕੀ ਲੈਣਾ ਹੈਗਾ, ਦੋ ਕਿਲੋ ਡੀਏਪੀ ਲੈਣੀ ਹੈਗੀ ਤੇ ਇੱਕ ਕਿਲੋ ਲੈਣਾ ਹੈਗਾ ਯੂਰੀਆ। ਉਹਨੂੰ ਆਪਾਂ ਨੂੰ ਰਾਤ ਨੂੰ ਭਿਉਂ ਦੇਣਾ ਹੈਗਾ ਤੇ ਸਵੇਰ ਨੂੰ ਜਦ ਆਪਾਂ ਉਹ 'ਚ ਡੰਡਾ ਫੇਰਾਂਗੇ, ਡੰਡਾ ਫੇਰ ਕੇ ਜਦੋਂ ਪਾਣੀ ਨਿੱਤਰ ਗਿਆ ਤਾਂ ਆਪਾਂ ਨੇ ਉਹ 'ਚੋਂ ਪੰਜ ਲੀਟਰ ਜਿਹੜੇ ਪਾਣੀ ਦੇ ਕੱਢ ਲੈਣੇ ਨੇਗੇ ਤੇ ਪੰਜ ਪੰਪ ਆ ਜਿਹੜੇ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੇ ਜਿਹੜਾ ਯੂਰੀਆ ਉਹ ਇਹਦੇ ਤੇ ਸਪਰੇਅ ਦੇ ਰਾਹੀਂ ਕਣਕ ਨੂੰ ਦੇ ਦੇਣਾ ਹੈ। ਤੇ ਜੇ ਆਪਾਂ ਨੇ ਤੁਰਤ ਦੇਖਣਾ ਵੀ ਆਪਾਂ ਦੋ ਤਿੰਨ ਘੰਟਿਆਂ ਦੇ ਵਿੱਚ ਸਪਰੇਅ ਕਰਨੀ ਹੈ ਤੇ ਡੀਏਪੀ ਨਹੀਂ ਘੁਲ ਰਿਹਾ, ਕਿਉਂਕਿ ਠੰਡੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਹੌਲੀ ਘੁਲਦਾ, ਇਸ ਕਰਕੇ ਆਪਾਂ ਗਰਮ ਪਾਣੀ ਕਰਕੇ ਉਹਦੇ 'ਚ ਡੀਏਪੀ ਪਾ ਦਾਂਗੇ ਤੋ ਆਪਣਾ ਜਿਹੜਾ ਛੇਤੀ ਘੁਲ ਜੂਗਾ। ਤੇ ਤੁਸੀਂ ਵੇਖੋਗੇ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਆਪਣੀ ਕਣਕ ਦੀ ਬਹੁਤ ਸੋਹਣੀ ਆ ਜਿਹੜੀ ਗਰੋਥ ਹੋ ਜੂਗੀ ਤੇ ਕਣਕ ਹਰੀ ਭਰੀ ਹੋ ਜੂ ਤੇ ਬੂਝਾ ਮਾਰ ਜੂਗੀ। ਤੇ ਦੂਜਾ ਤਰੀਕਾ ਹੈਗਾ ਕਿਸਾਨ ਭਰਾਵੋ, ਜੇ ਬਿਲਕੁਲ ਹੀ ਆਪਣੀ ਕਣਕ ਜੇ ਡੱਡੂ ਵਰਗੀ ਹੋ ਗਈ ਵੀ ਕਣਕ ਤੁਰਨੀ ਨਹੀਂ, ਉਹਦੇ ਵਾਸਤੇ ਆਪਾਂ ਨੇ ਕੀ ਕਰਨਾ ਹੈਗਾ, ਇੱਕ ਬੈਗ ਯੂਰੀਆ ਦਾ ਲੈਣਾ ਤੇ ਉਹਦੇ ਵਿੱਚ ਆਪਾਂ ਨੇ ਪਾਉਣਾ ਹੈਗਾ ਘੱਟੋ ਘੱਟ ਦਸ ਤੋਂ ਬਾਰਾਂ ਕਿਲੋ
Magnesium sulphate.
ਉਹਦੀ ਵਰਤੋਂ ਕਰਨੀ ਹੈਗੀ। ਉਹ ਹੁੰਦਾ ਹੈਗਾ ਇੱਕ ਤਾਂ ਆਪਾਂ ਸਪਰੇਅ ਦੇ ਰੂਪ ਦੇ ਵਿੱਚ ਵੀ ਆਪਾਂ ਕਣਕ ਨੂੰ ਦੇ ਸਕਦੇ ਹਾਂ ਤੇ ਦੂਜਾ ਜਿਹੜਾ ਆਪਾਂ ਉਹਨੂੰ ਦਾਣੇਦਾਰ ਜਿਵੇਂ ਯੂਰੀਆ ਹੁੰਦਾ, ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਹੁੰਦਾ ਹੈਗਾ ਉਹ। ਤੇ ਉਹਨੂੰ ਆਪਾਂ ਇੱਕ ਬੋਰੀ ਬੈਗ ਤੇ ਦਸ ਤੋਂ ਬਾਰਾਂ ਲੈ ਕੇ ਕਿਲੋ Magnesium sulphate ਛਿੱਟੇ ਨਾਲ ਆਪਾਂ ਨੇ ਕਣਕ ਦੇ ਵਿੱਚ ਖਣਿਆ ਦੇਣਾ ਹੈਗਾ। ਤੇ ਤੁਸੀਂ ਵੇਖੋਗੇ, ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ ਵੀ ਇੰਨੀ ਸੋਹਣੀ ਗਰੋਥ ਹੋ ਗਈ ਤੇ ਜਿਹੜਾ ਕਣਕ ਦਾ ਰੰਗ ਹੈਗਾ ਉਹ ਵੀ ਆਪਣਾ ਹਰਾ ਹੋ ਜਾਊਗਾ। ਕਿਸਾਨ ਭਰਾਵੋ, ਜਿਵੇਂ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋਵੋਗੇ ਵੀ ਆਪਾਂ ਨੇ ਜਿਹੜਾ ਇੱਕ ਬੈਗ ਹੈ ਪੂਰਾ ਜਿਹੜਾ ਆਪਾਂ ਨੇ ਯੂਰੀਆ ਦਾ ਲੈ ਲਿਆ ਤੇ ਉਹਦੇ ਵਿੱਚ ਆਪਾਂ ਮਿਲਾ ਕੇ ਮਿਲਾਵਾਂਗੇ Magnesium sulphate. ਤੁਸੀਂ ਵੇਖ ਸਕਦੇ ਹੋਗੇ Magnesium sulphate ਹੈ ਜਿਹੜੀ ਆਪਾਂ ਇਹਦੀ ਵਰਤੋਂ ਕਰ ਰਹੇ ਹਾਂਗੇ ਬਾਰਾਂ ਕੁ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਜੇ ਕਿਸਾਨ ਭਰਾਵੋ ਆਪਾਂ ਇਹਦੇ ਵਿੱਚ ਵੇਖੀਏ ਵੀ ਇਹ ਕਿਹੋ ਜਿਹੇ ਰੰਗ ਦਾ ਹੈਗਾ, ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਵੇਂ ਆਪਣਾ ਯੂਰੀਆ ਹੁੰਦਾ ਹੈਗਾ, ਯੂਰੀਆ ਦੀ ਸ਼ੇਪ ਦੇ ਵਿੱਚ ਹੈ ਜਿਹੜਾ ਆਪਾਂ ਨੂੰ ਇਹ ਵੇਖਣ ਨੂੰ ਮਿਲਦਾ ਹੈਗਾ। ਤੇ ਬਹੁਤ ਹੀ ਵਾ ਕਮਾਲ ਦੀ ਜਿਹੜੀ ਆਪਣੀ ਇਹ ਚੀਜ਼ ਹੈਗੀ। ਤੁਸੀਂ ਦੇਖੋਗੇ ਵੀ ਇੱਕੋ ਲਖਤ ਕਣਕ ਵਿੱਚ ਗੁਆਂਢੀ ਵੀ ਪੁੱਛਣਗੇ ਵੀ ਇਹਦੇ 'ਚ ਕੀ ਪਾਤਾ, ਇੰਨੀ ਸੋਹਣੀ ਜਿਹੜੀ ਗਰੋਥ ਹੋ ਗਈ ਤੇ ਇੰਨਾ ਵਧੀਆ ਇਹਦਾ ਜਿਹੜਾ ਰਿਜ਼ਲਟ ਹੈ ਉਹ ਆਪਾਂ ਨੂੰ ਵੇਖਣ ਨੂੰ ਮਿਲੂਗਾ। ਸੋ ਕਿਸਾਨ ਭਰਾਵੋ, ਆਪਾਂ ਇਹ ਦੂਜੇ ਰੇਹ ਦੇ ਵਿੱਚ ਪਹਿਲਾਂ ਆਪਾਂ ਨੇ ਕੋਰ ਰਮਾ ਕੇ ਉੱਪਰ ਯੂਰੀਆ ਪਾਇਆ ਸੀ ਤੇ ਦੂਜੇ ਰੇਹ ਦੇ ਵਿੱਚ ਆਪਾਂ ਮੈਗਜ਼ੀਨ Magnesium sulphate ਹੈ ਜਿਹੜਾ ਉਹਦੀ ਵਰਤੋਂ ਕਰ ਰਹੇ ਹਾਂ ਜੀ। ਤੇ ਜੇ ਆਪਾਂ ਇਹਦੀ ਗੱਲ ਕਰੀਏ ਵੀ ਕਿੰਨੇ ਕਿਲੋ ਬੈਗ 'ਚ ਆਉਂਦਾ ਹੈ, ਤਾਂ ਇਹ ਕਿਲੋ ਦੇ ਵਿੱਚ ਵੀ ਮਿਲ ਜਾਂਦਾ ਹੈ ਤੇ ਆਪਾਂ ਨੂੰ ਦੋ ਕਿਲੋ ਦੀ ਪੈਕਿੰਗ ਦੇ ਵਿੱਚ ਵੀ ਮਿਲ ਜਾਂਦਾ ਹੈ। ਤੇ ਊਂ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਪੱਚੀ ਕੁ ਕਿਲੋ ਦੀ ਜਿਹੜੀ ਆਪਣੀ ਇਹਦੀ ਬੈਗ ਦੀ ਥੈਲੀ ਹੁੰਦੀ ਹੈਗੀ, ਯਾਨੀ ਆਪਾਂ ਇਹ ਥੈਲੀ ਨੂੰ ਦੋ ਕਿੱਲਿਆਂ ਦੇ ਵਿੱਚ ਵਰਤ ਸਕਦੇ ਹਾਂਗੇ। ਇੱਕ ਬੋਰੀ ਦੇ ਵਿੱਚ ਆਪਾਂ ਨੇ ਘੱਟੋ ਘੱਟ ਦਸ ਤੋਂ ਬਾਰਾਂ ਕਿਲੋ ਹੀ Magnesium sulphate ਦੀ ਜਿਹੜੀ ਵਰਤੋਂ ਕਰਨੀ ਹੈਗੀ। ਕਿਸਾਨ ਭਰਾਵੋ, ਕਣਕ ਨੂੰ ਛੱਡ ਕੇ ਆਪਾਂ ਇਹਨੂੰ ਹੋਰ ਫਸਲਾਂ ਦੇ ਵਿੱਚ ਵੀ ਜਿਹੜਾ ਯੂਜ਼ ਕਰ ਸਕਦੇ ਹਾਂਗੇ, ਜਿਵੇਂ ਆਲੂ ਹੋ ਗਏ ਜਾਂ ਗੋਭੀ ਹੋ ਗਈ, ਮੂੰਗੀ ਹੋ ਗਈ ਤੇ ਲਸਣ ਵਿੱਚ ਦੇ ਵੀ ਇਹਦਾ ਜਿਹੜਾ ਬਹੁਤ ਸੋਹਣਾ ਜਿਹੜਾ ਆਪਾਂ ਨੂੰ ਰਿਜ਼ਲਟ ਹੈ ਜਿਹੜਾ ਉਹ ਵੇਖਣ ਨੂੰ ਮਿਲਦਾ ਹੈਗਾ। ਤੇ ਆਪਾਂ ਲਸਣ ਵਿੱਚ ਵੀ ਇਹਦੀ ਵਰਤੋਂ ਕਰਕੇ ਦੇਖਾਂਗੇ। ਜਿਹਨਾਂ ਕਿਸਾਨ ਵੀਰਾਂ ਦਾ ਜਿਵੇਂ ਲਸਣ ਹੈ ਜਿਹੜਾ ਤੁਰਦਾ ਨਹੀਂ ਜਾਂ ਪੀਲਾ ਜਿਹਾ ਹੋ ਜਾਂਦਾ ਹੈ, ਉਹ 'ਚ ਵੀ ਆਪਾਂ ਵਰਤੋਂ ਇਹਦੀ ਕਰ ਸਕਦੇ ਹਾਂਗੇ। ਬਾਕੀ ਕਿਸਾਨ ਭਰਾਵੋ, ਆਪਾਂ ਦਸਵੇਂ ਦਿਨ ਇਹਦੀ ਵੀਡੀਓ ਫੇਰ ਬਣਾ ਕੇ ਤੁਹਾਡੇ ਰੂਬਰੂ ਕਰਾਂਗੇ ਵੀ ਇਹਨੇ ਜਿਹੜਾ ਆਪਾਂ ਪਿਛਲੇ ਸਾਲ ਵੀ ਵਰਤਿਆ ਸੀਗਾ ਇਹ ਤੇ ਇਸ ਸਾਲ ਵੀ ਵਰਤ ਰਹੇ ਹਾਂਗੇ, ਤੇ ਆਪਾਂ ਨੂੰ ਤਾਂ ਇਹਦਾ ਜਿਹੜਾ ਰਿਜ਼ਲਟ ਹੈਗਾ ਬਹੁਤ ਹੀ ਸੋਹਣਾ ਵੇਖਣ ਨੂੰ ਮਿਲੇਗਾ। ਖਾਸ ਕਰਕੇ ਉੱਥੇ ਜਿੱਥੇ ਕਣਕ ਬਿਲਕੁਲ ਪੀਲੀ ਪੈ ਗਈ ਜਾਂ ਗਰੋਥ ਨਹੀਂ ਕਰਦੀ, ਬੂਝਾ ਨਹੀਂ ਮਾਰਦੀ, ਉੱਥੇ ਦਾ ਇਹਦਾ ਬਹੁਤ ਹੀ ਸੋਹਣਾ ਜਿਹੜਾ ਰਿਜ਼ਲਟ ਹੈ, ਕਿਉਂਕਿ ਆਪਾਂ ਨੇ ਪਿਛਲੇ ਸਾਲ ਇਹਦਾ ਪ੍ਰੈਕਟੀਕਲ ਕਰਕੇ ਦੇਖਿਆ, ਤਾਂ ਹੀ ਤੁਹਾਡੇ ਨਾਲ ਇਹ ਜਿਹੜੀ ਵੀਡੀਓ ਆਪਾਂ ਸਾਂਝੀ ਕਰ ਰਹੇ ਹਾਂਗੇ। ਬਾਕੀ ਦਸ ਕੁ ਦਿਨਾਂ ਨੂੰ ਦੁਬਾਰੇ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ ਇਹ ਪਾਇਆ ਹੋਇਆ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਜੀ।